ਸੈਰ ਕਰਦੇ ਕਾਲਜ ਪੜ੍ਹਨ ਵਾਲੇ ਬੱਚੇ। ਕਾਲਜ ਵਿੱਚ ਪੜ੍ਹਨ ਵਾਲੇ ਬੱਚੇ ਰੋਜ਼ ਸ਼ਾਮ ਨੂੰ ਸੈਰ ਕਰਦੇ, ਹੱਸਦੇ ਖੇਡਦੇ ਕੁੜੀਆਂ ਮੁੰਡੇ ਆਪੋ ਆਪਣੇ ਸਾਥੀਆਂ ਨਾਲ ਰਲ ਕੇ ਸੈਰ ਕਰਦੇ, ਨਵੀਆਂ ਨਵੀਆਂ ਪੋਸ਼ਾਕਾਂ ਵਿੱਚ ਨਿਕਲ ਜਾਂਦੇ ਘੁੰਮਣ ਬਹੁਤ ਦੂਰ, ਕਾਲਜ ਤੋਂ ਵੀ ਦੂਰ। ਉਹ ਦੇਖਦਾ, ਖੁਸ਼ ਹੁੰਦਾ। ਖੁਸ਼ ਬੱਚੇ, ਬੱਚਿਆਂ ਦੇ ਖਿੜੇ ਚਿਹਰੇ ਚੰਗੇ ਲੱਗਦੇ। ਕਦੇ-ਕਦੇ ਉਸ ਨੂੰ ਯਾਦ ਆ ਜਾਂਦੇ ਆਪਣੇ ਕਾਲਜ ਦੇ ਦਿਨ। ਉਹ ਬੱਚੇ ਜੋ ਆਉਂਦੇ ਹਨ ਪੜ੍ਹਨ ਦੇਸ਼ ਦੇ ਦੂਜੇ ਰਾਜਾਂ ਵਿੱਚੋਂ ਵੀ, ਸ਼ਾਮ ਨੂੰ ਦਫ਼ਤਰ ਤੋਂ ਨਿਕਲਦੇ ਸਮੇਂ ਕਾਲਜ ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨ ਵਾਲੀ ਨਵੀਂ ਪੀੜ੍ਹੀ 'ਤੇ ਉਹ ਕਰਦਾ ਮਾਣ ਮਹਿਸੂਸ। ਪਰ ਜਦੋਂ ਉਹ ਉਹਨਾਂ ਨੂੰ ਦੇਖਦਾ ਸਿਗਰਟਾਂ ਰਾਹੀਂ ਨਸ਼ੇ ਕਰਦੇ, ਸੂਟੇ ਮਾਰਦੇ, ਉਹ ਦੁਖੀ ਹੁੰਦਾ ਅੰਦਰੋਂ ਅੰਦਰੀ। ਕੁਝ ਬੱਚੇ ਉਸ ਨੂੰ ਦੇਖ ਕੇ ਲੁਕੋ ਲੈਂਦੇ ਨਸ਼ੇ ਜਾਂ ਪਰੇ ਸੁੱਟ ਦਿੰਦੇ ਨਸ਼ੀਲਾ ਪਦਾਰਥ। ਉਹ ਜਾਂਦਾ ਉਹਨਾਂ ਕੋਲ, ਸਮਝਾਉਂਦਾ, ਦੱਸਦਾ ਉਹਨਾਂ ਭਟਕਿਆਂ ਨੂੰ ਉਹਨਾਂ ਦੀ ਮੰਜ਼ਿਲ ਦਾ ਅਸਲ ਪਤਾ। ਮਾਂ-ਬਾਪ ਵੱਲੋਂ ਉਹਨਾਂ ਪ੍ਰਤੀ ਸਜਾਏ ਸੁਪਨਿਆਂ ਨਾਲ ਕਰਾਉਂਦਾ ਉਹਨਾਂ ਨੂੰ ਰੂਬਰੂ, ਜੋ ਕਰਦੇ ਉਹਨਾਂ ਬੱਚਿਆਂ ਨੂੰ ਆਪਣੇ ਭਵਿੱਖ ਬਾਰੇ ਸੋਚਣ ਲਈ ਮਜਬੂਰ। ਪਰ ਕੁਝ ਖੜ੍ਹੇ ਰਹਿੰਦੇ ਨਿਧੜਕ, ਜਿਵੇਂ ਖੜ੍ਹਾ ਹੋਵੇ ਕੋਈ ਜਿੱਤਿਆ ਹੋਇਆ ਖਿਡਾਰੀ। ਉਸ ਦੇ ਦੁਖੀ ਕਦਮ ਮੁੜਦੇ ਘਰ ਵੱਲ। ਉਹ ਸੋਚਦਾ ਉਹਨਾਂ ਦੇ ਮਾਂ-ਬਾਪ ਬਾਰੇ, ਉਹਨਾਂ ਦੇ ਸੁਪਨਿਆਂ ਬਾਰੇ ਤੇ ਦੇਸ਼ ਦੇ ਭਵਿੱਖ ਬਾਰੇ।